ਇਹਨਾਂ ਦਾ ਆਨਲਾਈਨ ਵੀ ਕੰਮ ਚੱਲਦਾ ਹੈ ਤੇ ਤਾੜੀਆਂ ਤੁਹਾਡੀਆਂ ਰੁਕਣੀਆਂ ਨਹੀਂ ਚਾਹੀਦੀਆਂ। ਕਹਿੰਦੇ ਕਿ ਜਿਹੜੀ ਤਾੜੀਆਂ ਹੁੰਦੀਆਂ, ਉਹ ਰੂਹ ਦੀ ਖੁਰਾਕ ਹੁੰਦੀਆਂ ਨੇ।
ਬੋਲੇ ਨੀ ਬੰਬੀਹਾ ਬੋਲੇ, ਅਸਾਂ ਦਾ ਮਾਹੀਆ ਜੱਗ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ।
ਨਹੀਂ, ਉਹ ਪਹਿਲੇ ਉਹ ਦੂਸਰਾ ਬਤਾ ਦੋ। ਕੋਈ ਚਲੋ ਨਹੀਂ। ਜਾਂ ਹੋਰ ਵੀ Amazon ਤੇ ਕੰਮ ਹੈ, ਉਹ ਸਾਰਾ ਆਨਲਾਈਨ ਕਰਦੇ ਆ। ਹਾਂ, ਰੈਂਟਲ ਡਰੈਸਿਸ ਦਿੰਦੇ ਆ, ਜਿਊਲਰੀ ਵਗੈਰਾ। ਇਹ ਜਿਹੜਾ ਤੀਜ, ਮਿਸ ਤੀਜ ਦਾ ਜਿਹੜਾ ਗਿਫਟ ਹੈ, ਉਹ ਦੀਪਾਲੀ ਮੈਮ ਵੱਲੋਂ ਸਪਾਂਸਰ ਕੀਤਾ ਗਿਆ ਹੈ। ਇੱਕ ਵਾਰੀ ਜ਼ੋਰਦਾਰ ਜਿਹੜਾ ਗਿਫਟ ਹੈ, ਉਹ ਦੀਪਾਲੀ ਮੈਮ ਵੱਲੋਂ ਸਪਾਂਸਰ ਕੀਤਾ ਗਿਆ ਹੈ। ਦੀਪਾਲੀ। ਫਰੈਂਡਸ ਫੋਰਐਵਰ ਕਲੱਬ ਸਾਡਾ ਹੈ, ਜਿਹੜਾ DILBAGH NAGAR (EXTENSION) ਦਾ ਹੈ, ਉਹਦੇ ਵੱਲੋਂ ਅਸੀਂ ਹਰ ਸਾਲ ਤੀਆਂ ਦਾ ਤਿਉਹਾਰ ਜਿਹੜਾ ਆ ਉਹ ਮਨਾਉਂਦੇ ਹਾਂ। ਇਸ ਵਾਰ ਵੀ ਜਿਹੜਾ ਅਸੀਂ ਤਿਉਹਾਰ ਮਨਾ ਰਹੇ ਹਾਂ, ਸਾਡੀ ਇਹ ਲਗਭਗ 6ਵਾਂ ਤੀਆਂ ਦਾ ਤਿਉਹਾਰ ਹੈ। ਸਾਨੂੰ ਫਰੈਂਡਸ ਫੋਰਐਵਰ ਕਲੱਬ ਨੂੰ ਮਨਾਉਂਦੇ ਹੋ ਗਿਆ।
ਤੇ ਇਹ ਤੀਆਂ ਦਾ ਤਿਉਹਾਰ ਜਿਹੜਾ ਹੈ, ਅਸਲ ਵਿੱਚ ਇਹ ਧੀਆਂ ਦਾ ਤਿਉਹਾਰ ਹੈ, ਠੀਕ ਹੈ। ਧੀਆਂ ਨੂੰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਧੀਆਂ ਦਾ ਬਹੁਤ ਹੀ ਸਤਿਕਾਰ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਪੜ੍ਹਾਉਣਾ ਵੀ ਚਾਹੀਦਾ ਹੈ, ਲਿਖਾਉਣਾ ਵੀ ਚਾਹੀਦਾ ਹੈ। ਦੇਖੋ, ਬਹੁਤ ਸਾਰੇ ਅਸੀਂ ਲੋਕ ਇੱਦਾਂ ਦੇ ਹੈਗੇ ਆ ਜਿਹੜੇ ਅਸੀਂ ਆਪਣੇ ਪੁਰਾਣੇ ਤਿਉਹਾਰ, ਵਿਰਸੇ ਸਭ ਨੂੰ ਅਸੀਂ ਭੁੱਲ ਚੁੱਕੇ ਹੋਏ ਹਾਂ। ਪਰ ਸਾਡਾ ਜਿਹੜਾ ਕਲੱਬ ਹੈ, ਅਸੀਂ ਥੋੜ੍ਹਾ ਜਿਹਾ ਇੱਦਾਂ ਦਾ ਕਰਦੇ ਹਾਂ ਕੋਸ਼ਿਸ਼ ਕਿ ਜਿਹੜੇ ਪੰਜਾਬੀ ਸਾਡੇ ਤਿਉਹਾਰ ਹੈ, ਸਾਡਾ ਪੰਜਾਬੀ ਵਿਰਸਾ ਹੈ, ਜਿਹੜਾ ਸਾਡੇ ਪੰਜਾਬੀ ਮੇਲੇ ਨੇ, ਉਹਨਾਂ ਨੂੰ ਅਸੀਂ ਯਾਦ ਰੱਖੀਏ, ਤਾਂ ਕਿ ਅਸੀਂ ਜਿਹੜਾ ਸਾਡਾ ਪੱਛਮੀ ਸੱਭਿਆਚਾਰ ਹੈ ਉਹਦੇ ਵੱਲ ਅਸੀਂ ਜ਼ਿਆਦਾ ਨਾ ਹੋਈਏ ਤੇ ਆਪਣੇ ਪੰਜਾਬ ਦੇ ਜਿਹੜੇ ਮੇਲੇ ਹੈ, ਪੰਜਾਬ ਦੇ ਜਿਹੜੇ ਤਿਉਹਾਰ ਹੈ, ਉਹਨਾਂ ਨੂੰ ਅਸੀਂ ਮਨਾਉਂਦੇ ਰਹੀਏ। ਕਿਉਂਕਿ ਬਹੁਤ ਸਾਰੇ ਜਿਹੜੇ ਅੱਜ ਕੱਲ੍ਹ ਦੇ ਅਸੀਂ ਲੋਕੀ ਹਾਂ, ਅਸੀਂ ਜਿਹੜੀ ਵੈਸਟਰਨ ਸੱਭਿਅਤਾ ਆ ਉਹਦੇ ਵੱਲ ਅਸੀਂ ਜ਼ਿਆਦਾ ਜਾ ਰਹੇ ਹਾਂ, ਪਰ ਜਿਹੜੇ ਵੈਸਟਰਨ ਸੱਭਿਅਤਾ ਵਾਲੇ ਆ ਉਹ ਸਾਡੇ ਤਿਉਹਾਰ ਮਨਾ ਰਹੇ ਆ। ਜਿਵੇਂ ਕਿ ਇੰਗਲੈਂਡ ਦੇ ਵਿੱਚ ਸਾਊਥ ਹਾਲ ਦੀਆਂ ਜਿਹੜੀਆਂ ਤੀਆਂ ਆ, ਉਹ ਬਹੁਤ ਹੀ ਮਸ਼ਹੂਰ ਹੈ। ਦੇਖੋ, ਬਾਹਰਲੇ ਲੋਕੀ ਤੀਆਂ ਮਨਾ ਰਹੇ ਹੈ, ਪਰ ਅਸੀਂ ਲੋਕ ਆਪਣਾ ਜਿਹੜਾ ਤਿਉਹਾਰ ਹੈ ਉਹਨੂੰ ਭੁੱਲਦੇ ਜਾ ਰਹੇ ਹਾਂ। ਮੇਰਾ ਸਾਰੇ ਲੋਕਾਂ ਨੂੰ ਔਰ ਸਾਰਿਆਂ ਨੂੰ ਇਹੀ ਮੇਰੀ ਮਤਲਬ ਕਿ ਕਹਿਣ ਦਾ ਮਤਲਬ ਹੈ ਕਿ ਜਿਹੜਾ ਤੀਆਂ ਦਾ ਤਿਉਹਾਰ ਹੈ, ਧੀਆਂ ਦਾ ਤਿਉਹਾਰ ਹੈ, ਇਹਨੂੰ ਜ਼ਰੂਰ ਮਨਾਇਆ ਕਰੋ ਅਤੇ ਧੀਆਂ ਦਾ ਸਤਿਕਾਰ ਕਰੋ, ਆਪਣੀਆਂ ਬੇਟੀਆਂ ਨੂੰ ਪੜ੍ਹਾਓ ਲਿਖਾਓ, ਤਾਂ ਜੋ ਅੱਗੇ ਵੱਧ ਸਕਣ, ਆਪਣੇ ਵੰਸ਼ ਦਾ ਵੀ ਨਾਮ ਰੋਸ਼ਨ ਕਰ ਸਕਣ ਤੇ ਦੂਜੇ ਵੰਸ਼ ਦਾ ਵੀ ਜਾ ਕੇ ਨਾਮ ਰੋਸ਼ਨ ਕਰ ਸਕਣ।
ਯੰਗ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੰਗ ਕੁੜੀਆਂ ਨੂੰ ਇਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਆਪਣੇ ਸੱਭਿਆਚਾਰ ਨੂੰ ਯਾਦ ਰੱਖਣ, ਤਾਂ ਕਿ ਉਹ ਵੈਸਟਰਨ ਸੱਭਿਆਚਾਰ ਵੱਲ ਨਾ ਜਾਣ। ਆਪਣਾ ਪੰਜਾਬੀ ਪਹਿਰਾਵਾ, ਆਪਣੇ ਪੰਜਾਬੀ ਤਿਉਹਾਰ, ਆਪਣੇ ਪੰਜਾਬੀ ਜਿਹੜਾ ਮੇਲਾ ਆ ਉਹਨੂੰ ਮਨਾਉਂਦੇ ਰਹਿਣ ਤੇ ਆਪਣੇ ਸੱਭਿਆਚਾਰ ਨੂੰ ਯਾਦ ਰੱਖਣ। ਸਾਡਾ ਸਾਰਾ ਫਰੈਂਡਸ ਫੋਰ ਐਵਰ ਕਲੱਬ ਦੇ ਜਿੰਨੇ ਵੀ ਆਰਗੇਨਾਈਜੇਸ਼ਨ ਦੇ ਮੈਂਬਰ ਹੈ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਸਾਡਾ ਇਹ ਮੇਲਾ ਆ, ਜਿਹੜਾ ਇਹ ਤੀਆਂ ਦਾ ਤਿਉਹਾਰ ਹੈ, ਉਹਨੂੰ ਸਫਲ ਬਣਾਇਆ ਗਿਆ ਹੈ। ਵੈਸਟਰਨ ਸੱਭਿਆਚਾਰ ਦੇ ਮਾਮਲੇ ਦੇ ਵਿੱਚ ਇੱਕ ਮੈਂ ਗੱਲ ਕਹਿਣਾ ਚਾਹੁੰਦੀ ਹਾਂ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਨਾ ਉਹ ਭੱਠੀਆਂ, ਨਾ ਉਹ ਝੁੰਗੇ, ਨਾ ਉਹ ਭੱਠੀਆਂ, ਨਾ ਉਹ ਝੁੰਗੇ, ਨਾ ਫੁੱਲੇ ਨਾ ਖਿੱਲਾਂ, ਨਿਊਡਲ ਖਾ ਖਾ, ਬਰਗਰ, ਮੈਗੀ, ਨਿਊਡਲ, ਅਸੀਂ ਦਾਣੇ ਚਬਾਣੇ ਭੁੱਲੇ, ਅਸੀਂ ਦਾਣੇ ਚਬਾਣੇ ਭੁੱਲੇ। ਅੰਤ ਵਿੱਚ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਆਪਣਾ ਸੱਭਿਆਚਾਰ ਨੂੰ ਹਮੇਸ਼ਾ ਯਾਦ ਰੱਖੋ ਤੇ ਹਮੇਸ਼ਾ ਆਪਣਾ ਪੰਜਾਬੀ ਕਲਚਰ ਨੂੰ ਯਾਦ ਰੱਖੋ। ਧੰਨਵਾਦ।